नहीं हम नहीं हम हमरा क्या लगता है? हमको हमको लेकर जाओ, हमको लेकर जाओ।
Double one double one eight.
ਮੇਰਾ ਸਰ ਕਵਲਪ੍ਰੀਤ ਸਿੰਘ।
ਕੀ ਮਾਮਲਾ ਹੋਇਆ ਜੇ ਨਹਿਰ ਤੇ ਕੋਈ?
ਸਾਡੀ ਨਾ ਵੀਰੇ ਸਾਹਮਣੇ ਦੁਕਾਨ ਹੈ ਤੇ ਅਸੀਂ ਬਾਹਰ ਖੜੇ ਸੀ ਚਾਹ ਵਾਲੇ ਕੋਲ ਤੇ ਬੜੀ ਇੱਕ ਆਵਾਜ਼ ਜੀ ਆਈ ਸੀ, ਆ ਕੇ ਦੇਖਿਆ ਕੋਈ ਪਿੱਛੋਂ ਕਿਸੇ ਨੇ ਛਾਲ ਮਾਰੀ ਸੀ। ਪ੍ਰਵਾਸੀ ਮਜ਼ਦੂਰ ਸੀ ਵਿਚਾਰਾ ਕੋਈ, ਉਹ ਕੋਈ ਰੱਬ ਜਾਣੇ ਕੀ ਝਗੜਾ ਝੁਗੜਾ ਹੋਇਆ ਹੋਣਾ ਜਾਂ ਕੀ ਸੀ, ਉਹਨੇ ਪਿੱਛੋਂ ਛਾਲ ਮਾਰੀ, ਇੱਥੋਂ ਰੁੜਿਆ ਜਾ ਰਹੀ ਸੀ ਬਾਡੀ, ਅਸੀਂ ਦੇਖੀ ਹੈ। ਤੇ ਉਹਦੇ ਪਰਿਵਾਰ ਵਾਲੇ ਸੀ, ਉਹਦੀ ਵਾਈਫ ਸੀ ਤੇ ਉਹਦਾ ਬ੍ਰਦਰ ਸੀਗਾ, ਉਹਨਾਂ ਨੂੰ ਅਸੀਂ ਸੰਭਾਲਿਆ ਤੇ ਉਹ ਵੀ ਪਿੱਛੇ ਛਾਲ ਮਾਰਨ ਲੱਗੀ ਸੀ ਜਿਹੜੀ ਲੇਡੀ ਉਹਦੀ ਵਾਈਫ ਬੰਦੇ ਦੀ, ਤੇ ਉਹਨੂੰ ਸੰਭਾਲਿਆ। ਪਰ ਮੌਕੇ ਤੇ ਪੀਸੀਆਰ ਵਾਲੇ ਖੜੇ ਹੁੰਦੇ ਨੇ ਦੁਗਰੀ ਨਹਿਰ ਤੇ, ਉਹਨਾਂ ਨੇ ਪੀਸੀਆਰ ਵਾਲਿਆਂ ਨੇ ਬੜਾ ਵਧੀਆ ਰੋਲ ਅਦਾ ਕੀਤਾ ਆਪਣਾ। ਉਹਨਾਂ ਨੇ ਉਸ ਲੇਡੀ ਨੂੰ ਫੜਿਆ ਤੇ ਉਸ ਬੰਦੇ ਨੂੰ ਫੜਿਆ ਵੀ ਤਾਂ ਕਿ ਉਹ ਛਾਲ ਨਾ ਮਾਰਨ। ਪਹਿਲਾਂ ਉਹਨਾਂ ਨੂੰ ਕੰਟਰੋਲ ਕਰਕੇ ਈ ਰਿਕਸ਼ਾ ਕੀਤਾ ਤੇ ਉਹਨੂੰ ਪੈਸੇ ਦੇ ਕੇ ਉਹਨੂੰ ਘਰੇ ਪਹੁੰਚਾਤਾ। ਉਹ ਦਾਣਾ ਮੰਡੀ ਦੇ ਕੋਲ ਰਹਿੰਦੇ ਨੇ ਕਿਤੇ ਪਰਿਵਾਰ, ਤੇ ਜਿਹੜੀ ਬਾਡੀ ਹੈ ਉਹ ਰੋੜ ਕੇ ਜਵੱਦੀ ਵਾਲੇ ਪੁਲ ਤੱਕ ਪਹੁੰਚ ਗਈ ਹੈ ਜੀ।
ਤੇ ਪੁਲਿਸ ਗਈ ਹੈ ਪਿੱਛੇ ਕੱਢਣ ਨੂੰ?
ਹਾਂਜੀ, ਪੁਲਿਸ ਵਾਲੇ ਵਿਚਾਰੇ ਪਿੱਛੇ ਗਏ ਨੇ। ਪੁਲਿਸ ਵਾਲਿਆਂ ਨੇ ਵਧੀਆ ਰੋਲ ਭਾਈ ਅਦਾ ਕੀਤਾ। ਪਹਿਲੋਂ ਈ ਰਿਕਸ਼ਾ ਤੇ ਬਈ ਤਾਂ ਕਿ ਉਹ ਲੇਡੀ ਨਾ ਪਿੱਛੇ ਛਾਲ ਮਾਰਦੇ, ਉਹਦੇ ਮਗਰ ਕੋਈ ਹੋਰ ਨਾ ਨੁਕਸਾਨ, ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਗਿਆ, ਹੋਰ ਨਾ ਨੁਕਸਾਨ ਹੋਵੇ, ਇਸ ਕਰਕੇ ਉਹਨਾਂ ਨੇ ਪਹਿਲੋਂ ਜਿਹੜੇ ਲੇਡੀ ਸੀ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕੀਤਾ। ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਜਵੱਦੀ ਗਏ ਨੇ ਜੀ। ਧੰਨਵਾਦ।
ਛੱਡ ਛੱਡ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਾਗਰ ਹੈ ਜੀ।
ਕੀ ਦੇਖਿਆ ਤੁਸੀਂ ਇੱਥੇ ਕੀ?
ਅਸੀਂ ਸਾਹਮਣੇ ਹੋਟਲ 'ਚ ਕੰਮ ਕਰ ਰਹੇ ਸੀਗੇ, ਇੱਕ ਮੁੰਡਾ ਇੱਥੋਂ ਜੀ ਪਿੱਛੋਂ ਆ ਰਿਹਾ ਸੀਗਾ, ਉਹਦਾ ਫੇਸ ਨਹੀਂ ਦਿਖ ਰਿਹਾ ਸੀਗਾ, ਉੱਪਰ ਉੱਪਰ ਹੀ ਸੀਗਾ ਬੋਡੀ ਉਹਦੀ, ਤੇ ਉਹ ਇੱਥੋਂ ਜੀ ਨਿਕਲਿਆ ਨਹਿਰ ਤੋਂ, ਕਾਫੀ ਇਕੱਠ ਜਿਹਾ ਹੋਇਆ ਹੋਇਆ ਸੀਗਾ ਤੇ ਦੇਖਿਆ ਸੀ। ਤੇ ਉਸ ਤੋਂ ਬਾਅਦ ਘੰਟੇ ਕੁ ਬਾਅਦ ਉਹਦੀ ਵਾਈਫ ਆਏ, ਫਿਰ ਪੁਲਿਸ ਵਾਲੇ ਆ ਗਏ, ਫਿਰ ਉਹਦੀ ਵਾਈਫ ਵੀ ਦੇਖਦੀ ਵੀ ਸੀ, ਰੋ ਰਹੇ ਸੀਗੇ। ਫਿਰ ਉਹਦੇ ਘਰ ਦੇ ਆਏ, ਸਾਰੇ ਜਣੇ ਇਕੱਠੇ ਹੋ ਗਏ, ਫਿਰ ਲੈ ਗਏ ਉਹਨਾਂ ਨੂੰ ਤੇ ਫੈਮਿਲੀ ਨੂੰ, ਤੇ ਪੁਲਿਸ ਵਾਲੇ ਆਏ, ਉਹਨਾਂ ਨੂੰ ਫੋਟੋ ਫੋਟੋ ਦਿਖਾਈ ਹੈ ਤੇ ਉਹ ਕਹਿੰਦੇ ਦੇਖਾਂਗੇ ਅੱਗੇ ਕੀ ਕਰਨਾ।
ਕੀ ਮਾਮਲਾ ਕੀ ਪਤਾ ਲੱਗਿਆ ਕਿ ਘਟ- ਕੀ ਕਿਉਂ ਉਹਨੇ ਛਾਲ ਮਾਰੀ?
ਨਹੀਂ, ਮਾਮਲੇ ਦਾ ਨਹੀਂ, ਨਹੀਂ ਇਹ ਨਹੀਂ ਪਤਾ ਲੱਗਿਆ, ਪਿੱਛੋਂ ਹੀ ਆ ਰਿਹਾ ਸੀਗਾ, ਸਾਡੇ ਸਾਹਮਣੇ ਛਾਲ ਨਹੀਂ ਮਾਰੀ ਉਹਨੇ। ਹਾਂਜੀ।
ਉਹਦੀ ਮਿਸਸ ਨੇ ਵੀ ਛਾਲ ਮਾਰਨ ਦੀ ਕੋਸ਼ਿਸ਼ ਕੀਤੀ?
ਉਹ ਹਾਂਜੀ, ਉਹ ਰੋ ਰਹੀ ਸੀਗੀ, ਮਤਲਬ ਕਿ ਇੱਥੇ ਹੀ ਉਹਨਾਂ ਨੂੰ ਲੱਗ ਰਿਹਾ ਸੀਗਾ ਜਿਵੇਂ ਇੱਥੇ ਹੀ ਆ ਉਹ, ਪਰ ਉਹ ਬੋਡੀ ਬਹੁਤ ਅੱਗੇ ਚਲ ਗਈ ਹੋਈ ਸੀਗੀ ਆ ਪੁਲ ਦੇ ਸਿੱਧੀ ਸਿੱਧੀ।
ਹੁਣ ਪਰਿਵਾਰ ਉੱਥੇ ਗਿਆ ਪਿੱਛੇ?
ਪਰਿਵਾਰ ਉੱਥੇ ਹੀ ਗਿਆ ਜੀ।
ਮੇਰਾ ਸਰ ਕਵਲਪ੍ਰੀਤ ਸਿੰਘ।
ਇਹ ਕੀ ਮਾਮਲਾ ਹੋਇਆ ਜੇ ਨਹਿਰ ਤੇ ਕੋਈ?
ਸਾਡੀ ਨਾ ਵੀਰੇ ਸਾਹਮਣੇ ਦੁਕਾਨ ਹੈ ਤੇ ਅਸੀਂ ਬਾਹਰ ਖੜੇ ਸੀ ਚਾਹ ਵਾਲੇ ਕੋਲ ਤੇ ਬੜੀ ਇੱਕ ਆਵਾਜ਼ ਜੀ ਆਈ ਸੀ, ਆ ਕੇ ਦੇਖਿਆ ਕੋਈ ਪਿੱਛੋਂ ਕਿਸੇ ਨੇ ਛਾਲ ਮਾਰੀ ਸੀ, ਪ੍ਰਵਾਸੀ ਮਜ਼ਦੂਰ ਸੀ ਵਿਚਾਰਾ ਕੋਈ, ਉਹ ਕੋਈ ਰੱਬ ਜਾਣੇ ਕੀ ਝਗੜਾ ਝੁਗੜਾ ਹੋਇਆ ਹੋਣਾ ਜਾਂ ਕੀ ਸੀ, ਉਹਨੇ ਪਿੱਛੋਂ ਛਾਲ ਮਾਰੀ, ਇੱਥੋਂ ਰੁੜਿਆ ਜਾ ਰਹੀ ਸੀ ਬਾਡੀ, ਅਸੀਂ ਦੇਖੀ ਹੈ। ਤੇ ਉਹਦੇ ਪਰਿਵਾਰ ਵਾਲੇ ਸੀ, ਉਹਦੀ ਵਾਈਫ ਸੀ ਤੇ ਉਹਦਾ ਬ੍ਰਦਰ ਸੀਗਾ, ਉਹਨਾਂ ਨੂੰ ਅਸੀਂ ਸੰਭਾਲਿਆ ਤੇ ਉਹ ਵੀ ਪਿੱਛੇ ਛਾਲ ਮਾਰਨ ਲੱਗੀ ਸੀ ਜਿਹੜੀ ਲੇਡੀ ਉਹਦੀ ਵਾਈਫ ਬੰਦੇ ਦੀ, ਤੇ ਉਹਨੂੰ ਸੰਭਾਲਿਆ। ਪਰ ਮੌਕੇ ਤੇ ਪੀਸੀਆਰ ਵਾਲੇ ਖੜੇ ਹੁੰਦੇ ਨੇ ਦੁਗਰੀ ਨਹਿਰ ਤੇ, ਉਹਨਾਂ ਨੇ ਪੀਸੀਆਰ ਵਾਲਿਆਂ ਨੇ ਬੜਾ ਵਧੀਆ ਰੋਲ ਅਦਾ ਕੀਤਾ ਆਪਣਾ। ਉਹਨਾਂ ਨੇ ਉਸ ਲੇਡੀ ਨੂੰ ਫੜਿਆ ਤੇ ਉਸ ਬੰਦੇ ਨੂੰ ਫੜਿਆ ਵੀ ਤਾਂ ਕਿ ਉਹ ਛਾਲ ਨਾ ਮਾਰਨ। ਪਹਿਲਾਂ ਉਹਨਾਂ ਨੂੰ ਕੰਟਰੋਲ ਕਰਕੇ ਈ ਰਿਕਸ਼ਾ ਕੀਤਾ ਤੇ ਉਹਨੂੰ ਪੈਸੇ ਦੇ ਕੇ ਉਹਨੂੰ ਘਰੇ ਪਹੁੰਚਾਤਾ। ਉਹ ਦਾਣਾ ਮੰਡੀ ਦੇ ਕੋਲ ਰਹਿੰਦੇ ਨੇ ਕਿਤੇ ਪਰਿਵਾਰ, ਤੇ ਜਿਹੜੀ ਬਾਡੀ ਹੈ ਉਹ ਰੋੜ ਕੇ ਜਵੱਦੀ ਵਾਲੇ ਪੁਲ ਤੱਕ ਪਹੁੰਚ ਗਈ ਹੈ ਜੀ।
ਉਹ ਪੁਲਿਸ ਗਈ ਹੈ ਪਿੱਛੇ ਕੱਢਣ ਵਾਸਤੇ?
ਹਾਂਜੀ, ਪੁਲਿਸ ਵਾਲੇ ਵਿਚਾਰੇ ਪਿੱਛੇ ਗਏ ਨੇ। ਪੁਲਿਸ ਵਾਲਿਆਂ ਨੇ ਵਧੀਆ ਰੋਲ ਭਾਈ ਅਦਾ ਕੀਤਾ। ਪਹਿਲੋਂ ਈ ਰਿਕਸ਼ਾ ਤੇ ਬਈ ਤਾਂ ਕਿ ਉਹ ਲੇਡੀ ਨਾ ਪਿੱਛੇ ਛਾਲ ਮਾਰਦੇ, ਉਹਦੇ ਮਗਰ ਕੋਈ ਹੋਰ ਨਾ ਨੁਕਸਾਨ, ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਗਿਆ, ਹੋਰ ਨਾ ਨੁਕਸਾਨ ਹੋਵੇ, ਇਸ ਕਰਕੇ ਉਹਨਾਂ ਨੇ ਪਹਿਲੋਂ ਜਿਹੜੇ ਲੇਡੀ ਸੀ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕੀਤਾ। ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਜਵੱਦੀ ਗਏ ਨੇ ਜੀ।